ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਹੋਈ ਪਹਿਲੀ ਬਰਸਾਤ ਤੋਂ ਬਾਅਦ ਸੜਕਾਂ ਨੇ ਤਲਾਅ ਦਾ ਰੂਪ ਧਾਰਨ ਕਰ ਲਿਆ ਹੈ। ਸੜਕਾਂ ਤੇ ਕਈ ਕਈ ਫੁੱਟ ਪਾਣੀ ਇਕੱਠਾ ਹੋ ਚੁੱਕਿਆ ਹੈ, ਜਿੱਥੇ ਲੋਕਾਂ ਦਾ ਲੰਘਣਾ ਹੁਣ ਔਖਾ ਹੋ ਚੁੱਕਿਆ। ਤਾਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਦਰਅਸਲ ਹਰਬੰਸ ਨਗਰ ਦੇ ਆਲੇ ਦੁਆਲੇ ਦੇ ਇਲਾਕੇ ਦੀਆਂ ਤਸਵੀਰਾਂ ਨੇ, ਜਿੱਥੇ ਇਸ ਸ਼ਖਸ ਦਾ ਕਹਿਣਾ ਹੈ ਕਿ ਇਸ ਦੇ ਵੱਲੋਂ ਇੱਥੇ ਆਪਣੀ ਬੇਟੀ ਨੂੰ ਛੱਡਣ ਆਇਆ ਜਾਣਾ ਸੀ। ਤਾਂ ਤਸਵੀਰਾਂ ਤੁਸੀਂ ਦੇਖ ਲਓ ਕਿ ਲੋਕਾਂ ਦਾ ਲੰਘਣਾ ਇੱਥੇ ਔਖਾ ਹੋ ਚੁੱਕਿਆ ਹੈ, ਕਈ ਕਈ ਫੁੱਟ ਤੱਕ ਪਾਣੀ ਖੜਾ ਹੋ ਚੁੱਕਿਆ ਹੈ ਤੇ ਲੋਕ ਐਸੇ ਗੰਦੇ ਪਾਣੀ ਦੇ ਵਿੱਚੋਂ ਨਿਕਲਣ ਨੂੰ ਮਜਬੂਰ ਹੋ ਗਏ ਨੇ। ਦਰਅਸਲ ਜਿੱਥੇ ਪਾਣੀ ਦੀ ਨਿਕਾਸੀ ਨਹੀਂ ਹੋ ਰਹੀ ਤਾਂ ਪਹਿਲੀ ਬਰਸਾਤ ਪਈ ਹੈ, ਪਹਿਲੀ ਬਰਸਾਤ ਤੋਂ ਬਾਅਦ ਅਜਿਹੇ ਹਾਲ ਨੇ ਜਿਸ ਨਾਲ ਕਿ ਪ੍ਰਸ਼ਾਸਨ ਦੇ ਦਾਅਵਿਆਂ ਦੀ ਕਿਤੇ ਨਾ ਕਿਤੇ ਇੱਥੇ ਪੋਲ ਖੁੱਲਦੀ ਨਜ਼ਰ ਆਈ ਹੈ ਤੇ ਜਿਹੜੇ ਲੋਕ ਨੇ ਉਹ ਵੀ ਇੱਥੇ ਸਰਕਾਰ ਦੀ ਤੇ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੋਂ ਨਾਰਾਜ਼ ਨਜ਼ਰ ਆਏ ਨੇ ਕਿ ਬਰਸਾਤ ਤੋਂ ਬਾਅਦ ਸੜਕਾਂ ਤੇ ਜੋ ਹਾਲ ਹੈ, ਜਿੱਥੇ ਲੋਕਾਂ ਦਾ ਹੁਣ ਲੰਘਣਾ ਤੱਕ ਔਖਾ ਹੋ ਚੁੱਕਿਆ ਹੈ।
ਪਾਵਰ ਹਾਊਸ ਰੋਡ ਦਾ ਜੀ ਬਹੁਤ ਬੁਰਾ ਹਾਲ ਹੈ ਜੀ। ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ। ਪਿਛਲੇ 10-15 ਸਾਲ ਤੋਂ ਇਹੀ ਪ੍ਰੋਬਲਮ ਪੂਰੀ ਪੂਰੀ ਸਿਟੀ ਜਿਹੜੀ ਹੈ ਜੀ ਫੇਸ ਕਰ ਰਹੀ ਹੈ, ਪਰ ਪ੍ਰਸ਼ਾਸਨ ਦਾ ਕੋਈ ਇਹਦੇ ਵੱਲ ਧਿਆਨ ਨਹੀਂ ਹੈ ਜੀ। ਹੁਣ ਤੁਹਾਡੇ ਸਾਹਮਣੇ ਹੈ ਜੀ, ਇੱਥੇ ਹਸਪੀਟਲ 'ਚ ਗਏ ਸੀਗੇ, ਰਕਸ਼ੇ ਤੇ ਜਾਣਾ ਪਿਆ ਜੀ, ਰਕਸ਼ੇ ਤੇ ਆਏ ਆ। ਆਪਦਾ ਵਹੀਕਲ ਲੈ ਕੇ ਜਾਂਦੇ ਤਾਂ ਪਾਣੀ 'ਚ ਖਰਾਬ ਹੋ ਸਕਦਾ ਜੀ। ਨਹੀਂ, ਨਾਰਮਲ ਚਾਰਜਿਸ ਹੀ ਲਿੱਤੇ ਜੀ ਉਹਨਾਂ ਨੇ, ਕੋਈ ਜ਼ਿਆਦਾ ਪੈਸੇ ਨਹੀਂ ਲਏ। ਹਾਂਜੀ, ਕਈਆਂ ਦੇ ਵਹੀਕਲ ਖਰਾਬ ਵੀ ਹੋ ਰਹੇ ਹੈ ਜੀ, ਪ੍ਰੋਬਲਮ ਤਾਂ ਆਈ ਰਹੀ ਹੈ ਜੀ। ਹਾਂ, ਅੱਜ ਤਾਂ ਫਸਟ ਡੇ ਹੈ ਜੀ ਬਠਿੰਡਾ ਦੀ ਰੇਨ ਦਾ ਤੇ ਇਨ ਫਿਊਚਰ ਪਤਾ ਨਹੀਂ ਕੀ ਹੋਣਾ ਜੀ, ਹਜੇ ਤਾਂ ਹੋਰ ਹੋਣੀ ਹੈ ਬਾਰਿਸ਼।
ਫਰੀਦਕੋਟ ਤੋਂ ਪਰੇ ਆਏ ਆ, ਆਪ ਜਿੰਦਲ ਦੇ ਜਿੱਥੇ ਐਡਾ ਐਡਾ ਹੈ ਜੀ, ਆਉਣਾ ਕੀ, ਸਮੱਸਿਆ ਹੀ ਸਮੱਸਿਆ ਗਿਣ ਲਓ ਸਾਰੀ ਵੀ ਸਮੱਸਿਆ ਹੀ ਹੈ ਹੁਣ ਸਾਰੀ। ਹਾਂਜੀ, ਆਪਾਂ ਕੀ ਲੈਣਾ, ਆਪਾਂ ਦਵਾਈ ਲੈ ਚੱਲੇ, 2 ਮਹੀਨੇ ਵੇਖੀ ਜਾਊਗੀ ਉਦੋਂ ਨੂੰ। ਗੱਲ ਠੀਕ ਹੈ।
ਇਹ ਤੇ ਰਿਕਸ਼ਾ ਵਾਲੇ ਵੀ ਪੈਸੇ ਵੱਧ ਮੰਗਦੇ ਹੋਣਗੇ।
ਪੈਸੇ ਤਾਂ ਜੀ ਉਹਨੇ ਤਾਂ ਮਿਹਨਤ ਲੈਣੀ ਆ ਫਿਰ, ਉਹਨੇ ਅਗਲੇ ਨੇ ਆਪਦੀ ਐਡੇ ਐਡੇ ਪਾਣੀ 'ਚ ਲਿਆਇਆ ਧੂ ਕੇ, ਠੀਕ ਹੈ ਨਾ, ਉਹਨੇ ਤਾਂ ਮਿਹਨਤ ਲੈਣੀ ਲੈਣੀ ਹੈ।
ਸਨੀ ਨਾਮ ਹੈ ਜੀ। ਉੱਥੇ ਜਾਣਾ ਸੀ, ਪਾਣੀ ਬੜਾ ਭਰਾ पड़ा है, गाड़ी बंद ही हो जानी है। अपना बीड़ी सिगरेट का काम हैगा जी। हाँ जी, हाँ जी, सारी दुकान ही बंद है, इधर दुकान लगी भी नहीं है कोई। यहाँ तो सबसे ज़्यादा पानी रहता है, सारे शहर का पानी इधर ही आना है ना। नहीं, नहीं जानते जी, लौट के ही जा रहे हैं, फिर नुकसान हो जाएगा, क्या फ़ायदा और उल्टा।
सोचे। ਮੇਰਾ ਨਾਮ ਲక్ష్ਮਣ ਸਿੰਘ ਹੈ।
ਲక్ష్ਮਣ ਸਿੰਘ ਜੀ, ਤੁਸੀਂ ਪਾਣੀ ਦੇ ਵਿੱਚ ਰਿਕਸ਼ਾ ਲੈ ਕੇ ਆਏ ਹੋ, ਕਿੰਨੀ ਕੁ ਸਮੱਸਿਆ ਆਉਂਦੀ ਹੈ?
ਬਹੁਤ ਜ਼ਿਆਦਾ ਜੀ, ਹੱਥ ਪੈਰ ਸਾਰੇ ਫੁੱਲ ਗਏ। ਠੀਕ ਹੈ, ਇਹ ਜਿਹੜੀ ਦਵਾਈਆਂ, ਕੋਈ ਹਸਪਤਾਲ ਜਾਂਦਾ, ਕੋਈ ਕੀ ਹੈ, ਇਹਨਾਂ ਦੀ ਸੇਵਾ ਪਾਣੀ ਕਰ ਰਹੇ, ਜਿਹੜਾ ਦੇ ਦਿੰਦਾ ਅਸੀਂ ਜੇਬ ਨਾਲ ਪਾ ਲੈਂਦੇ।
ਹੁਣ ਜਿਹੜੇ ਸਕੂਟਰ ਮੋਟਰਸਾਈਕਲ ਆਉਂਦੇ ਨਹੀਂ ਲੱਗਦਾ ਰਿਕਸ਼ਿਆਂ ਦੀ ਇੱਕ ਤਰ੍ਹਾਂ ਦੀ ਡਿਮਾਂਡ ਵੱਧ ਗਈ ਹੈ?
ਨਹੀਂ ਸਰ ਜੀ, ਇਹ ਰਿਕਸ਼ਾ ਡਿਮਾਂਡ ਹੈ ਨਾ, ਬਠਿੰਡੇ ਦਾ 150 ਰਿਕਸ਼ਾ ਹੈ, ਠੀਕ ਹੈ। ਜਦੋਂ ਪਾਣੀ ਪੈ ਜਾਂਦਾ ਹੈ, ਉਹ ਰਿਕਸ਼ਾ ਹੀ ਕੰਮ ਆਉਂਦਾ ਹੈ, ਕੋਈ ਆਟੋ ਕੰਮ ਨਹੀਂ ਆਊਗਾ, ਨਾ ਕੋਈ ਗੱਡੀ ਕੰਮ ਆਊਗੀ। ਜਿਹੜੇ ਵੱਡੇ ਵੱਡੇ ਟਰੱਕ ਨੇ, ਉਹ ਸੋ ਪਾਣੀ ਅੰਦਰ ਲੰਘ ਜਾਂਦੇ ਨੇ। ਬਾਕੀ ਆ ਸਮਝ।
ਇਹ ਕੀ ਨਾਮ ਹੈ ਤੁਹਾਡਾ?
ਹਰਚੰਦ ਸਿੰਘ।
ਕੀ ਕਹਿਣਾ ਚਾਹੁੰਦੇ ਹੋ, ਅੱਜ ਬਰਸਾਤ ਹੋਈ ਹੈ, ਪਹਿਲੀ ਬਰਸਾਤ ਦੇ ਨਾਲ ਪਾਣੀ ਬਠਿੰਡਾ ਡੁੱਬ ਚੁੱਕਿਆ ਹੈ, ਕੀ ਕਹਿਣਾ?
ਪਾਣੀ ਦਾ ਤਾਂ ਦਿੱਸੀ ਜਾਂਦੇ ਜੀ, ਹਾਲਾਤ ਆ ਜਿਹੜੇ ਹੈਗੇ ਹੀ ਹੈ ਵੀ ਪਾਣੀ ਜ਼ਿਆਦੇ ਹੈਗਾ। ਆਉਣ ਵਾਲੇ ਸਮੇਂ 'ਚ ਉਹ ਵੀ ਹੋ ਸਕਦਾ ਹੈਗਾ ਵੀ ਜ਼ਿਆਦੇ ਵੀ ਆ ਸਕਦੀ ਹੈ, ਤਾਂ ਕਿਸ਼ਤੀ ਦਾ ਪ੍ਰਬੰਧ ਵੀ ਕਰਨਾ ਪਊ ਸਰਕਾਰ ਨੂੰ।
ਪਹਿਲੀ ਬਰਸਾਤ ਹੈ ਜੀ।
ਹਾਂ।
ਜਿਹਦੇ ਨਾਲ ਹੀ ਜਿਹੜੇ ਆਹ ਹਾਲਾਤ ਬਣ ਗਏ।
ਜਿਹੜੇ ਆਹ ਹਾਲਾਤ ਬਣ ਗਏ, ਜਿਵੇਂ ਹੁਣ ਆਹ ਪਾਵਰ ਹਾਊਸ ਰੋਡ ਤੇ ਹੈ, ਮਤਲਬ ਗੱਡੀਆਂ ਡੁੱਬੀਆਂ ਖੜੀਆਂ ਵਿੱਚ, ਤੇ ਹਾਲਾਤ ਬਣ ਸਕਦੇ ਆ ਇਹ ਜੇ ਬਰਸਾਤ ਜ਼ਿਆਦੇ ਹੁੰਦੀ ਹੈ ਤਾਂ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ?
ਬਾਈ ਜੀ, ਮੈਂ ਚਮਕੌਰ ਸਿੰਘ ਚਹਿਲ ਜੀ, ਹਰਬੰਸ ਨਗਰ ਦਾ ਰਹਿਣ ਵਾਲਾ ਜੀ। ਇੱਧਰ ਬੇਟੀ ਨੂੰ ਛੱਡਣ ਆਇਆ ਸੀਗਾ ਜੀ।
ਕਿਹੜੀ ਜਗ੍ਹਾ ਤੋਂ?
ਹਰਬੰਸ ਨਗਰ ਤੋਂ ਜੀ।
ਕਿਹੜੀ ਜਗ੍ਹਾ ਤੋਂ? ਪਾਵਰ?
ਇੱਥੇ ਪਾਵਰ ਹਾਊਸ ਰੋਡ ਨਹੀਂ ਜੀ, ਅੰਦਰ ਜਾ ਕੇ ਜੀਤ ਰੋਡ ਤੇ ਜੀ।
ਅੱਛਾ।
ਉਧਰੋਂ ਵੀ ਰਸਤਾ ਬੰਦ ਹੋਇਆ ਜੀ, ਮੈਂ ਸੋਚਿਆ ਇੱਧਰ ਦੀ ਚਲਿਆ ਜਾਵਾਂ ਜੀ। ਹੁਣ ਜੁੱਤੇ ਲਾਹ ਕੇ ਮੈਂ ਜੋ ਵੜਨ ਲੱਗਿਆ, ਇੱਧਰ ਪਾਣੀ ਜ਼ਿਆਦਾ ਜੀ। ਇਹ ਕੀ ਹੈ ਜੀ, ਅੱਜ ਪਹਿਲੇ ਦਿਨ ਬਰਸਾਤ ਪਈ ਆ, ਅੱਜ ਇਹ ਹਾਲ ਹੋ ਗਿਆ। ਜਿਹੜੇ ਸੀਵਰ ਹੈ, ਕੋਈ ਸਫਾਈ ਨਹੀਂ ਹੋਈ ਜੀ ਕਿਸੇ ਪਾਸੇ ਵੀ ਜੀ। ਪਤਾ ਕੀ ਗੱਲ ਹੈ, ਪ੍ਰਸ਼ਾਸਨ ਨੂੰ ਵੀ ਸੋਚਣਾ ਚਾਹੀਦਾ, ਨਗਰ ਨਿਗਮ ਨੂੰ, ਸਾਰਿਆਂ ਨੂੰ, ਵੀ ਜੇ ਅੱਜ ਪਹਿਲਾ ਦਿਨ ਆ ਬਾਰਿਸ਼ ਦਾ ਜੀ, ਜੇ ਬਾਰਿਸ਼ ਕੱਲ ਨੂੰ ਪੈ ਗਈ ਤੇ ਫਿਰ ਕੀ ਕਰਨਗੇ? ਕਿਸ਼ਤੀਆਂ ਲਿਆਉਣਗੇ ਜੀ ਇੱਥੇ, ਕੀ ਕਰਨਗੇ? ਗੱਡੀਆਂ ਬੰਦ ਹੋਈ ਜਾਂਦੀਆਂ ਜੀ। ਹੁਣ ਆਹ ਜਿਹੜਾ ਕੋਈ ਸਟੂਡੈਂਟ ਹੈ, ਜਾਂਦਾ ਉਧਰ ਛੱਡਣ ਕੋਈ ਮਾਪੇ, ਤੇ ਗੱਡੀ ਬੰਦ ਹੋ ਜਾਂਦੀ ਹੈ ਜੀ। ਵਿਚਾਰੇ ਮਕੈਨਿਕ ਨੂੰ ਬੁਲਾਉਂਦੇ ਆ, ਮਕੈਨਿਕ ਨੂੰ ਬੁਲਾ ਕੇ ਸਾਫ਼ ਕਰੂਗਾ, ਪੈਸੇ ਤਾਂ ਲੱਗਣਗੇ ਜੀ।
ਕਿਸ਼ਤੀਆਂ ਦੀ ਕਿਉਂ ਲੋੜ ਪਊ ਜੇਕਰ?
ਕਿਸ਼ਤੀਆਂ ਦੀ ਲੋੜ ਪਊ ਜੀ, 2 ਦਿਨ ਮੀਂਹ ਹੋਰ ਪੈ ਗਿਆ ਜੀ। ਇਹ ਜ਼ਿੰਮੇਵਾਰੀ ਬਣਦੀ ਹੈ ਸਰਕਾਰ ਦੀ, ਪਰ ਕਿਸ਼ਤੀਆਂ ਲਿਆਉਣਗੇ, ਹੋਰ ਕੀ ਕਰਨਗੇ ਜੀ ਇੱਥੇ?
ਤੁਹਾਨੂੰ ਨਹੀਂ ਲੱਗਦਾ ਹਰ ਸਾਲ ਬਠਿੰਡੇ ਸ਼ਹਿਰ ਦਾ ਬੁਰਾ ਹਾਲ ਹੋ ਜਾਂਦਾ ਪਹਿਲੀਆਂ ਬਰਸਾਤਾਂ 'ਚ ਹੀ?
ਪਹਿਲਾਂ ਐਤਕੀ ਤਾਂ ਬਾਹਲੀ ਨਲਾਇਕੀ ਹੈ ਜੀ, ਸਭ ਤੋਂ ਜ਼ਿਆਦਾ ਨਲਾਇਕੀ ਇਹ ਸਰਕਾਰ ਦੀ ਹੈ।
ਕਿੰਨੀ ਕੁ ਨਲਾਇਕੀ ਸਮਝਦੇ ਹੋ
ਅਸੀਂ ਐ ਨਹੀਂ ਕਹਿੰਦੇ ਵੀ ਕਾਂਗਰਸ ਨੇ ਕਰਾਇਆ, ਅਕਾਲੀ, ਕੋਈ ਵੀ ਹੈ, ਚਲੋ ਕਰਾਉਂਦੇ ਆ ਜਿੰਨਾ ਕਰਾਉਂਦੇ ਆ, ਐਤਕੀ ਤਾਂ ਜਮੀ ਨਹੀਂ ਕਰਾਏ। ਵੋਟਾਂ ਪਿੱਛੇ ਫਿਰਦੇ ਆ ਜੀ ਭੱਜੇ, ਕਿਤੇ ਜਲੰਧਰ ਵਗ ਜਾਂਦੇ, ਕਿਤੇ ਕਿਤੇ ਵਗ ਜਾਂਦੇ, ਕਿਤੇ ਕਿਤੇ ਵਗ ਜਾਂਦੇ ਨੇ। ਕਾਰਾਂ ਦਾ ਬੁਰਾ ਹਾਲ ਆਹ ਦੇਖੋ ਜੀ, ਹੁਣ ਕਾਰ ਜਾਂਦੀ ਹੈ, ਬਾਹਰਲੇ ਬੰਦੇ ਨੂੰ ਕੀ ਪਤਾ, ਉੱਥੇ ਜਾ ਕੇ ਇਹਦੀ ਕਾਰ ਬੰਦ ਹੋ ਜਾਊਗੀ।
ਜੀ, ਕੀ ਨਾਂ ਤੁਹਾਡਾ?
ਗਰਮਨਜੀਤ ਸਿੰਘ।
ਕਿੱਥੇ ਆਏ ਹੋ? ਆਹ ਕਿਹੜਾ ਏਰੀਆ ਹੈ?
ਪਾਵਰ ਰੋਡ ਵਾਸਤੇ।
ਕੀ ਆਪਾਂ ਹਾਲਾਤ ਆ ਮੀਂਹ ਦੇ?
ਇਹਦਾ ਹੁਣ ਗਰਮੀ ਤੋਂ ਰਾਹਤ ਮਿਲੀ ਆ ਜੀ, ਤੇ ਆਹ ਨਗਰ ਨਿਗਮ ਵਾਲੇ ਸਫਾਈ ਸੀਵਰ ਕਰਦੇ ਨਹੀਂ ਸਫਾਈ, ਵੇਖੋ ਕਿਸ਼ਤੀਆਂ ਦੀ ਲੋੜ ਪੈਂਦੀ ਹੈ ਜੀ ਹੁਣ।
ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ ਤੁਹਾਨੂੰ?
ਪਰੇਸ਼ਾਨੀ ਤਾਂ ਬਹੁਤ ਜ਼ਿਆਦਾ ਹੈ ਜੀ।
ਹੁਣ ਕਿਸ਼ਤੀਆਂ ਦੀ ਲੋੜ ਪਊ ਫਿਰ ਹੁਣ ਇਸ
ਪੈਂਦੀ ਆ, ਪਊਗੀ।
ਅੱਛਾ, ਕੀ ਨਾਮ ਆ ਤੁਹਾਡਾ?
ਪਵਨ ਕੁਮਾਰ ਜੀ।
ਕੀ ਕਹਿਣਾ ਚਾਹੁੰਦੇ ਹੋ ਪਵਨ ਜੀ, ਇੱਥੇ ਬਰਸਾਤ ਹੋਈ ਹੈ?
ਬਰਸਾਤ ਪਹਿਲੀ ਹੈ ਜੀ, ਦੇਖੋ ਗਰਮੀ ਤੋਂ ਤਾਂ ਮਿਲੀ ਆ ਰਾਹਤ, ਪਰ ਪ੍ਰਸ਼ਾਸਨ ਵੱਲੋਂ ਸਾਨੂੰ ਇੰਨੇ ਪਰੇਸ਼ਾਨ ਹੈ ਨਾ ਜੀ। ਇਹ ਜਿਹੜਾ ਫੁੱਟਪਾਥ ਹੈ, ਇਹ ਨਵਾਂ ਬਣਾਇਆ ਹੈ ਜੀ। ਅਸੀਂ ਠੇਕੇਦਾਰ, ਐਕਸੀਅਨ, ਜੇਈ, ਐਸਡੀਓ ਸਾਰਿਆਂ ਨੂੰ ਮਿੰਨਤਾਂ ਕਰ ਕਰਕੇ ਹੰਭ ਗਏ ਆ ਵੀ ਇਹ ਬਾਰਿਸ਼ ਵਾਲੀਆਂ ਜਾਲੀਆਂ ਖੋਲ੍ਹ ਕੇ ਨਹੀਂ ਗਏ, ਪਰ ਸਾਡੀ 4 ਮਹੀਨੇ ਹੋ ਚਲੇ, ਕੋਈ ਸੁਣਵਾਈ ਨਹੀਂ ਕਰ ਰਿਹਾ ਜੀ। ਜੇ ਐਕਸੀਅਨ ਸਾਹਿਬ ਨੂੰ ਕਹਿੰਦੇ ਆ, ਉਹ ਕਹਿੰਦੇ ਐਸਡੀਓ ਨੂੰ ਕਹਿਤਾ, ਐਸਡੀਓ ਨੂੰ ਕਹਿੰਦੇ ਆ, ਉਹ ਕਹਿੰਦਾ ਜੇਈ ਨੂੰ ਕਹਿਤਾ, ਜੇਈ ਕਹਿ ਦਿੰਦਾ ਜੀ ਮੈਂ ਠੇਕੇਦਾਰ ਨੂੰ ਭੇਜੂਗਾ, ਠੇਕੇਦਾਰ ਕੋਈ ਗੱਲ ਹੀ ਨਹੀਂ ਸੁਣਦਾ ਜੀ। ਆਹ ਜਾਲੀਆਂ ਇੱਥੇ ਬੰਦ ਪਈਆਂ, ਤਿੰਨ ਜਾਲੀਆਂ ਜੀ, ਜਿਹੜਾ ਸਾਰੇ ਏਰੀਏ ਦਾ ਪਾਣੀ ਇਹ ਖਿੱਚਦੀਆਂ।
ਪਰ ਇਹਨਾਂ ਨੇ ਜਾਲੀਆਂ ਜਦੋਂ ਫੁੱਟਪਾਥ ਬਣਾਇਆ, ਸਾਰੀਆਂ ਮਿੱਟੀ ਨਾਲ ਭਰਤੀਆਂ, ਕੋਈ ਜਾਲੀ ਨਹੀਂ ਖੋਲ੍ਹੀ ਜੀ ਇਹਨਾਂ ਨੇ। ਅਸੀਂ ਇਹਨਾਂ ਨੂੰ ਮਿੰਨਤਾਂ ਕਰ ਕਰਕੇ ਹੰਭ ਗਏ। ਹੁਣ ਆਹ ਦੇਖ ਲਓ, ਜੇ ਕਿਸੇ ਨੇ ਬੈਂਕ 'ਚ ਜਾਣਾ ਜਾਂ ਕਿਸੇ ਜਾਣਾ, ਸਕੂਲ 'ਚੋਂ ਬੱਚੇ ਆਉਂਦੇ ਜਾਂਦੇ ਆ, ਸਭ ਇੱਥੇ ਡਿੱਗੀ ਜਾਂਦੇ ਜੀ। ਸਵੇਰੇ ਇੱਕ ਲੇਡੀ ਜੀ ਵਿਚਾਰੀ ਬਜ਼ੁਰਗ ਡਿੱਗੀ ਹੈ, ਉਹਨੂੰ ਮਸਾਂ ਚੱਕਿਆ ਜੀ ਅਸੀਂ।
ਸਵੇਰੇ ਜੇ ਆਪਾਂ ਗੱਲ ਕਰੀਏ ਸ਼ਹਿਰ ਦੇ ਅੰਦਰ ਸੀਵਰ ਦੇ ਕੀ ਹਾਲਾਤ ਨੇ ਜੀ, ਸੀਵਰ ਦੀ?
ਸੀਵਰੇਜ ਤੇ ਦੇਖੋ ਜੀ, ਪਹਿਲਾਂ ਹੁਣ ਪਿਛਲੇ ਸਾਲ ਸੀਗਾ ਜੀ, ਜਦੋਂ ਬਾਰਿਸ਼ ਦੀਆਂ ਜਾਲੀਆਂ ਇਹਨਾਂ ਨੇ ਸਹੀ ਕੀਤੀਆਂ, ਸਾਨੂੰ ਕਦੇ ਕੋਈ ਦਿੱਕਤ ਹੀ ਨਹੀਂ ਆਈ ਜੀ। ਹੁਣ ਅੱਜ ਕੀ ਹੈ ਵੀ ਅਸੀਂ ਇਹਨਾਂ ਨੂੰ 4 ਮਹੀਨੇ ਹੋ ਚੱਲੇ ਮਿੰਨਤਾਂ ਕਰਦੇ ਨੂੰ ਵੀ ਸਾਡੀਆਂ ਬਾਰਿਸ਼ ਵਾਲੀਆਂ ਜਾਲੀਆਂ ਹੈਗੀਆਂ ਜੀ, ਖੋਲ੍ਹ ਦਿਓ, ਖੋਲ੍ਹ ਦਿਓ, ਖੋਲ੍ਹ ਦਿਓ, ਪਰ ਕੋਈ ਸੁਣਵਾਈ ਨਹੀਂ ਕਰ ਰਿਹਾ। ਕੀ ਕਰਾਂਗੇ ਜੀ ਅਸੀਂ ਦੱਸੋ? ਆਹ ਤਾਂ ਕੇ ਬੈਂਕ 'ਚ ਦੇਖ ਲਓ, ਰਿਲਾਇੰਸ ਪੁਆਇੰਟ 'ਚ ਦੇਖ ਲਓ, ਆਹ ਸਾਰੇ ਪਾਣੀ ਨਾਲ ਸਾਰੇ ਭਰੇ ਪਏ ਆ ਜੀ।